ਪਿੱਛੇ ਹੋ ਜਾ, ਸਾਰਾ ਦੱਸੇਗਾ।
ਬੋਲ।
ਸਾਰਾ ਦੱਸ ਦੇ ਜੋ ਅਸਲੀਅਤ ਹੈ, ਉਹਨੇ ਦੱਸ ਦੇ ਬਸ। ਸ਼ੁਰੂ ਤੋਂ ਲੈ ਕੇ ਸ਼ੁਰੂ ਤੋਂ ਲੈ ਕੇ ਤੈਨੂੰ ਕੌਣ ਛੱਡ ਗਿਆ, ਕਿਵੇਂ ਆਇਆ, ਬਸ।
ਬੋਲ।
ਨਹੀਂ ਨਹੀਂ, ਪਹਿਲਾਂ ਸਵਾਲ ਕਰ, ਤੂੰ ਗੁਰਦੁਆਰੇ ਕੀ ਕਰਨਾ ਹੈ?
ਚੁੱਪ ਕਰ ਬਾਕੀ ਯਾਰ, ਬੋਲ।
ਬੋਲ ਬੋਲ।
ਗੱਲਾਂ ਚੱਕਣ ਆਏ ਸੀ ਜੀ।
ਭੇਜਿਆ ਕਿਹਨੇ ਤੈਨੂੰ?
ਮੈਨੂੰ
ਕਿਹਨੇ ਘੱਲਿਆ ਸੀ?
ਮੈਨੂੰ ਮੀਤੂ ਨੇ।
ਹੋਰ ਕਿਹਨੇ ਘੱਲਿਆ ਸੀ?
ਮੀਤੂ ਨੂੰ ਘੱਲਿਆ ਸੀ ਸੱਤੀ ਪੋਸਤੀਆਂ ਨੇ।
ਤੇਰੇ ਸਾਹਮਣੇ ਉਹਨਾਂ ਦੇ ਨਾਲ ਗੱਲ ਹੋਈ ਏ?
ਨਹੀਂ, ਉਹ ਕਹਿੰਦਾ ਸੀ ਉਹਨਾਂ ਘਰੇ ਜਾਣਾ।
ਹੈ?
ਉਹ ਕਹਿੰਦਾ ਸੀ ਉਹਨਾਂ ਘਰੇ ਜਾਣਾ ਸੱਤੀ ਪੋਸਤੀ ਹੈ।
ਕਿੰਨੇ ਕ- ਤੂੰ ਜਾਣਾ ਉਹਨਾਂ ਘਰੇ?
ਨਹੀਂ, ਮੀਤੂ ਨੇ ਜਾਣਾ ਸੀ।
ਅੱਛਾ, ਉਹਨੇ ਉਹਨਾਂ ਘਰੇ ਜਾਣਾ ਹੈ।
ਹਾਂ।
ਮੀਤੂ ਨਗਰ ਤੈਨੂੰ ਭੇਜਿਆ ਹੈ।
ਹਾਂ।
ਤੇਰੇ ਸਾਹਮਣੇ ਗੱਲ ਹੋਈ ਹੁੰਦੀ? ਸੱਤੀ ਪੋਸਟੀਆਂ ਦੇ ਮੁੰਡਿਆਂ ਦੀ ਤੇਰੇ ਸਾਹਮਣੇ ਗੱਲ ਹੋਈ ਏ?
ਉਹਨਾਂ ਤੈਨੂੰ ਸਾਰੇ ਸਮਝਾ ਕੇ ਘੱਲਿਆ।
ਬੋਲ ਬੋਲ ਬੋਲ।
ਹਾਂਜੀ ਹਾਂਜੀ।
ਹੈ, ਕੀ ਗੱਲ ਹੋਈ ਸੀ?
ਨਹੀਂ, ਉਹਨਾਂ ਤੈਨੂੰ ਕਿਹਾ ਵੀ ਜਾ ਕੇ ਬੇਅਦਬੀ ਕਰ ਦੇ?
ਨਹੀਂ ਜੀ, ਇਹ ਨਹੀਂ ਕਿਹਾ, ਮੈਂ ਗੱਲਾਂ ਚੱਕਣ ਆਇਆ ਸੀ।
ਫਿਰ ਤੂੰ ਗੱਲੇ ਕੋਲ ਕਿਉਂ ਗਿਆ?
ਇੱਕ ਮਿੰਟ ਚੁੱਪ। ਸੱਤੀ ਸੱਤੀ ਪੋਸਤੀਆਂ ਦੇ ਤੇ ਅ, ਮੀਤੂ ਦੇ ਵਿਚਕਾਰ ਕੀ ਗੱਲ ਹੋਈ ਸੀ, ਬੋਲ।
ਉਹਨਾਂ ਦੇ ਵਿਚਕਾਰ ਕੀ ਗੱਲ ਹੋਈ, ਮੈਂ ਤਾਂ ਬਾਹਰ ਹੀ ਗਿਆ ਸੀ, ਉਹ ਅੰਦਰ ਗਿਆ ਸੀ।
ਨਾਲੇ ਸਾਲਿਆ ਤੂੰ ਕਹਿੰਦਾ ਵੀ ਮੇਰੀ ਗੱਲ ਸਾਹਮਣੇ ਹੋਈ, ਨਾਲੇ ਕਹਿੰਦਾ ਮੈਨੂੰ ਪਤਾ ਨਹੀਂ।
ਉਹਨੇ ਚਿੱਟਾ ਲੈਣਾ ਸੀ।
ਹੈ?
ਚਿੱਟਾ ਲੈਣਾ ਸੀ।
ਕਿੰਨੇ ਕਿੰਦੇ ਵਾਸਤੇ?
ਉਹਨੇ ਆਪਦੇ ਵਾਸਤੇ, ਮੀਤੂ ਨੇ।
ਮੀਤੂ ਨੇ?
ਹਾਂ।
ਸੱਤੀ ਪੋਸਤੀਆਂ ਦੇ?
ਹਾਂਜੀ।
ਅਗਾ ਮੀਤੂ ਨੇ ਤੈਨੂੰ ਕੀ ਦੇਣਾ ਸੀ?
ਮੈਨੂੰ ਮੈਂ ਦਾਰੂ ਦੇਣੀ ਸੀ ਮੈਨੂੰ।
ਹੈਂ?
ਦਾਰੂ ਦੇਣੀ ਸੀ।
ਚਿੱਟਾ ਵੀ, ਚਿੱਟਾ ਵੀ?
ਨਹੀਂ, ਚਿੱਟਾ ਨਹੀਂ।
ਹੋਰ ਕੀ ਨਸ਼ਾ ਕਰਨਾ ਹੈ?
ਉਹਨਾਂ ਤੈਨੂੰ ਕੀ ਕਿਹਾ, ਗੁਰਦੁਆਰੇ ਚਲਾ ਜਾ?
ਹੈਂ?
ਜਰਦਰ ਜੁਦਾ।
ਚਿੱਟਾ ਪੀਣਾ ਹੈ?
ਨਹੀਂ।
ਹੋਰ ਕੀ?
ਬਸ ਦਾਰੂ ਕੱਲੀ।
ਚੋਰੀਆਂ?
ਨਹੀਂ, ਚੋਰੀ ਜਾਰੀ ਨਹੀਂ।
ਅੱਜ ਆ ਚੋਰੀ ਕਰਨ ਆਇਆ, ਹੋਰ ਕੀ ਕਰਨਾ ਹੈ?
ਪੈਸੇ ਕੋਈ ਨਹੀਂ ਤਾਂ ਕਰਕੇ ਜੀ।
ਕਿ ਤਿੰਨ ਮੀਤੂ ਉਹ ਤੇ ਇੱਕ ਮੀਤੂ ਤੇ ਤਿੰਨ ਪੋਸਤੀ ਹੈਗੇ।
ਦੁਬਾਰਾ ਬੋਲ, ਦੁਬਾਰਾ।
ਇੱਕ ਮੀਤੂ, ਤਿੰਨ ਪੋਸਤੀ ਹੈਗੇ।
ਪੋਸਤੀ ਕੌਣ?
ਸੱਤੂ ਕੇ।
ਤਿੰਨੇ ਮੁੰਡੇ? ਤਿੰਨੇ ਮੁੰਡੇ?
ਹਾਂਜੀ।
ਤਿੰਨੇ ਮੁੰਡੇ। ਤੈਨੂੰ ਭੇਜਿਆ ਕਿੰਨੇ ਸੀ ਇੱਥੇ?
ਸੱਤ ਉਹ ਮੀਤੂ ਨੇ।
ਮੀਤੂ ਨੇ ਕਿੰਨੇ ਪੈਸੇ ਦਿੱਤੇ ਦਿੱਤੇ ਨੇ ਤੈਨੂੰ?
ਕੋਈ ਨਹੀਂ ਦਿੱਤੇ ਜੀ।
ਹੈ? ਕੀ ਗੱਲ ਕੀ ਹੋਈ ਤੇਰੀ ਉਹਦੇ ਨਾਲ?
ਨਹੀਂ ਦਿੱਤੇ ਜੀ। ਉਹਨੇ ਦਾਰੂ ਪਿਆਣੀ ਸੀ ਮੈਨੂੰ।
ਹੈ? ਹੋਰ ਨਸ਼ਾ ਕੀ ਕੀਤਾ ਏ?
ਦਾਰੂ ਪਿਆਣੀ ਸੀ।
ਤੂੰ ਕਿਸ ਵਾਸਤੇ ਇੱਥੇ ਆਇਆ ਗੁਰਦੁਆਰੇ?
ਗੱਲਾਂ ਚੱਕਰਾਂ ਵਾਸਤੇ ਜੀ।
ਹੈ?
ਗੱਲਾਂ ਚੱਕਰਾਂ।
ਰੁਮਾਲਿਆਂ ਨੇ ਕਿਉਂ ਹੱਥ ਪਾਏ?
ਉਹ ਗਲਤੀ ਨਾਲ ਪੈ ਗਿਆ ਜੀ।
ਉਹ ਪਰਦਾ ਚੱਕੀ, ਪਰਦਾ ਚੱਕੀ।
ਅਸੀਂ ਬਚ ਗਏ ਆ, ਨਹੀਂ ਤਾਂ ਅੱਜ ਸਾਡੇ ਪਿੰਡ ਦੀ ਸਾਰੀ ਇੱਜ਼ਤ ਮਿੱਟੀ ਦੀ। ਦਰਬਾਰ ਸਾਹਿਬ ਦੇ ਸਿਰ 'ਚ ਜੁੱਤੀਆਂ ਸਾਡੇ ਕੋਲ ਨਹੀਂ ਝੱਲੀਆਂ ਜਾਣੀਆਂ ਤੇ ਸਾਡੇ
ਚਲੋ ਬੈਠੋ ਯਾਰ, ਬਸ।
ਪਿੱਛੇ ਹੋ ਜਾਓ ਸਾਰੇ ਬਈ। ਬਾਬਾ ਜੀ, ਇਹਨੂੰ ਮੂੰਹ ਕਰੋ। ਹਾਂਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਗੁਰਦੁਆਰਾ ਸਾਹਿਬ ਦੇ ਵਿੱਚ ਜੋ ਅੱਜ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਉਸ ਵੇਲੇ ਦਾਸ ਉੱਥੇ ਮੌਜੂਦ ਸੀ।
ਚੁੱਪ।
ਜੋ ਇਹ ਜਿਹੜਾ ਸ਼ਖਸ ਹੈ, ਇਹ ਗੁਰਦੁਆਰਾ ਸਾਹਿਬ ਦੇ ਨੇੜੇ ਤੇੜੇ ਸੀ ਤੇ ਬਾਬਾ ਜੀ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈ ਕੇ ਬਾਹਰ ਨਿਕਲੇ ਨੇ, ਮੈਨੂੰ ਕਹਿ ਕੇ ਗਏ ਨੇ ਕਿ ਇੱਥੇ ਇੱਕ ਅਣਪਛਾਤਾ ਬੰਦਾ ਹੈ ਤੇ ਗੁਰਦੁਆਰਾ ਸਾਹਿਬ ਜੰਦਰਾ ਲਗਾ ਕੇ ਜਾਣਾ ਹੈ।
ਤੇ ਮੈਂ ਦੂਸਰਾ ਬਾਬਾ ਜੀ ਦਾ ਸਰੂਪ ਜਿਹੜਾ ਸੀ ਕਿਸੇ ਦੇ ਘਰ ਸੁਖਮਨੀ ਸਾਹਿਬ ਦਾ ਪਾਠ ਸੀ, ਉਧਰ ਜਾਣਾ ਸੀ ਉਧਰ ਜਾਣਾ ਸੀ ਉਧਰ ਜਾਣ ਲੱਗੇ ਆ ਤੇ ਇਸ ਨੇ ਸੋਚਿਆ ਕਿ ਸਾਰੇ ਜਣੇ ਨੇ ਜਿਹੜੇ ਉਹ ਬਾਹਰ ਚਲੇ ਗਏ ਨੇ, ਤੇ ਅਚਾਨਕ ਆਇਆ ਹੈ ਤੇ ਆਉਂਦਿਆਂ ਹੀ ਸਿੱਧਾ ਜਿਹੜਾ ਬਾਬਾ ਜੀ ਦੇ ਜਿਹੜੇ ਵਸਤਰਾਂ ਨੂੰ ਇਹਨੇ ਹੱਥ ਪਾਏ ਨੇ ਤੇ ਦਾਸ ਉਸ ਵੇਲੇ ਮੌਜੂਦ ਸੀ ਤੇ ਮੈਂ ਤੇ ਕੁਲਦੀਪ ਸਿੰਘ ਨੇ ਭੱਜ ਕੇ ਇਹਨੂੰ ਫੜਿਆ ਹੈ ਤੇ ਜਿਹੜਾ ਬਾਹਰ ਲਿਆਂਦਾ ਹੈ ਜੀ। ਬਾਕੀ ਜੋ ਸਾਧ ਸੰਗਤ ਉਸ ਵੇਲੇ ਫੋਨ ਕਰਕੇ ਬਾਕੀ ਸੰਗਤਾਂ ਨੂੰ ਬੁਲਾਇਆ ਹੈ, ਬਾਕੀ ਜੋ ਕਾਰਵਾਈ ਹੋਈ ਉਹ ਆਪ ਜੀ ਦੇ ਸਾਰਿਆਂ ਦੇ ਸਾਹਮਣੇ ਹੈ।
ਇਹ ਅੱਜ ਜੋ ਆਪਾਂ ਇੱਥੇ ਇਕੱਠੇ ਹੋਏ ਹਾਂ, ਬੜੀ ਮੰਦਭਾਗੀ ਖਬਰ ਹੈ ਕਿ ਨਸ਼ਾ ਕਿਸੇ ਦਾ ਮਿੱਤਰ ਨਹੀਂ। ਅੱਜ ਤਿੰਨ ਚਾਰ ਨਸ਼ੇੜੀਆਂ ਨੇ ਇੱਕ ਪਲਾਨ ਕੀਤਾ ਕਿ ਜੀਵਾਰਾਈ ਗੁਰਦੁਆਰਾ ਸਾਹਿਬ 'ਚ ਬੇਅਦਬੀ ਕਰਾਈ ਜਾਵੇ। ਇਹ ਆਪਣੇ ਪ੍ਰਵਾਸੀ ਰਹਿੰਦੇ ਇੱਥੇ, ਲਲਤੀ ਮੁੰਡਾ ਬਈਆਂ ਦਾ, ਇਹਨੇ ਜਾ ਕੇ ਨਸ਼ਾ ਮੰਗਿਆ ਇੱਕ ਮੀਤੂ ਮੁੰਡੇ ਕੋਲੋਂ। ਮੀਤੂ ਨੇ ਫਿਰ ਅੱਗੇ ਗਾਂਹ ਮਿਲਾਇਆ ਉਹਨਾਂ ਨੂੰ, ਸੱਤੀ ਪੋਸਤੀ ਦੇ ਮੁੰਡਿਆਂ ਨੂੰ, ਕੁਲਦੀਪ ਸਤਨਾਮ ਹੋਰਾਂ ਨੂੰ। ਉਹਨਾਂ ਨੇ ਜਾ ਕੇ ਇਹਨੂੰ ਕਿਹਾ ਵੀ ਜਾ ਗੁਰਦੁਆਰਾ ਸਾਹਿਬ ਜਾ ਕੇ ਆਹ ਕੰਮ ਕਰਿਆ ਤੇ ਤੈਨੂੰ ਨਸ਼ਾ ਦੇ ਦਿਆਂਗੇ। ਉਹ ਅਕਲ ਦਾ ਅੰਨ੍ਹਾ ਭੱਜਿਆ ਗਿਆ। ਉਹਨੇ ਜਾਂਦੇ ਹੀ ਚਾਰ ਪੰਜ ਬੰਦੇ ਵੀ ਜਿਹੜੇ ਆਪਣੇ ਪਿੰਡ ਦੇ ਜਿਨ੍ਹਾਂ ਨੇ ਪਾਠ ਰਖਾਉਣਾ ਸੀ, ਬਾਬਾ ਜੀ ਅਰਦਾਸ ਕਰ ਰਹੇ ਸੀ, ਜਾਂਦੇ ਹੀ ਜਾ ਕੇ ਉਹ ਜਦੋਂ ਪੈਣ ਲੱਗਾ, ਹਾਲੇ ਰੁਮਾਲਾ ਸਾਹਿਬ ਨੂੰ ਹੱਥ ਹੀ ਪਾਇਆ ਤੇ ਬਾਬਾ ਜੀ ਨੇ ਜਾ ਕੇ ਛੁਡਵਾਤਾ। ਚਲੋ ਚੰਗੀ ਕਿਸਮਤ ਏ। ਬਾਕੀ ਸਾਡੇ ਸਾਰੇ ਪਿੰਡ ਦੀ ਇੱਕੋ ਮੰਗ ਏ ਵੀ ਇਹਨਾਂ ਨਸ਼ੇੜੀਆਂ ਨੂੰ ਪਿੰਡੋਂ ਬਾਹਰ ਕੱਢਿਆ ਜਾਵੇ। ਮੈਂ ਪਿੰਡ ਦੇ ਸਰਪੰਚ ਹੋਣ ਦੇ ਨਾਤੇ ਮੇਰੀ ਸਾਰੀ ਪੰਚਾਇਤ ਵੀ ਨਾਲ ਖੜੀ, ਅੱਜ ਹੀ ਮਤਾ ਪਾਵਾਂਗੇ ਇਹਨਾਂ ਪਿੰਡਾਂ ਨੂੰ, ਇਹ ਜਿਹੜੇ ਪਿੰਡ ਦੇ ਵਿੱਚ ਨਸ਼ੇੜੀ ਨੇ ਇਹਨਾਂ ਨੂੰ ਪਿੰਡੋਂ ਬਾਹਰ ਕੱਢਿਆ ਜਾਵੇਗਾ।
ਅੱਜ ਦੀ ਇਸ ਘਟਨਾ ਨੇ ਮਨ ਨੂੰ ਬਹੁਤ ਝੰਜੋੜਿਆ, ਕਿਉਂ ਜਿਹੜੇ ਅੱਜ ਵੀਡੀਓ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ ਵੀ ਉਹ ਲੜਕਾ ਕਿੱਦਾਂ ਅੰਦਰ ਆ ਕੇ ਮਹਾਰਾਜ ਦੇ ਸਰੂਪ ਨਾਲ ਛੇੜਛਾੜ ਕਰ ਰਿਹਾ ਹੈ। ਇਹ ਤਾਂ ਮਹਾਰਾਜ ਦੀ ਇਹ ਕਿਰਪਾ ਹੀ ਹੋਈ ਹੈ ਕਿ ਉਸ ਟਾਈਮ ਤੇ ਸਾਡੇ ਰਣਜੀਤ ਜੀ ਅੰਦਰ ਅਰਦਾਸ ਜਾਂ ਪ੍ਰਕਾਸ਼ ਵਾਸਤੇ ਮਹਾਰਾਜ ਦਾ ਸਰੂਪ ਲੈਣ ਆਏ ਸੀ ਔਰ ਇਸ ਚੀਜ਼ ਦੀ ਬਚਤ ਹੋ ਗਈ। ਬਾਕੀ ਪ੍ਰਸ਼ਾਸਨ ਨੂੰ ਇਹ ਪੁਰਜੋਰ ਅਪੀਲ ਹੈ ਵੀ ਇਸ ਚੀਜ਼ ਦੀ ਪੂਰੀ ਇਨਵੈਸਟੀਗੇਸ਼ਨ ਕੀਤੀ ਜਾਵੇ, ਇਹ ਜਿਹੜੀ ਬੇਅਦਬੀ ਹੋਈ ਹੈ ਔਰ ਇਸ ਦੇ ਦਾ ਪੂਰਾ ਇਨਸਾਫ ਦਵਾਇਆ ਜਾਵੇ।